ਰਾਮ ਰਾਮ ਜੀ। ਸ਼ੇਖ਼ ਬ੍ਰਹਮ ਨਾਲ ਚਰਚਾ। ਗੁਰੂ ਨਾਨਕ ਜੀ ਉਦਾਸੀਆਂ ਕਰਦੇ ਹੋਏ ਸ਼ੇਖ਼ ਬ੍ਰਹਮ ਦੇ ਪਿੰਡ ਦੇ ਬਾਹਰ ਜਾ ਪਹੁੰਚੇ। ਉੱਥੇ ਇੱਕ ਰੁੱਖ ਹੇਠਾਂ ਉਹਨਾਂ ਨੇ ਆਸਣ ਜਮਾ ਲਿਆ। ਉਸ ਜਗ੍ਹਾ 'ਤੇ ਸ਼ੇਖ਼ ਬ੍ਰਹਮ ਦਾ ਇੱਕ ਚੇਲਾ ਲੱਕੜਾਂ ਚੁਣਨ ਲਈ ਆਇਆ ਹੋਇਆ ਸੀ। ਗੁਰੂ ਨਾਨਕ ਜੀ ਨੇ ਜਦੋਂ ਸ਼ੇਖ਼ ਬ੍ਰਹਮ ਦੇ ਚੇਲੇ ਨੂੰ ਦੇਖਿਆ ਤੇ ਉਹਨਾਂ ਨੇ ਇੱਕ ਸ਼ਬਦ ਉਚਾਰਨ ਕੀਤਾ, ਆਪੇ ਪੱਟੀ ਕਲਮ ਆਪ, ਉੱਪਰ ਲੇਖ ਵੀ ਤੂੰ, ਏਕੋ ਕਹੀਏ ਨਾਨਕਾ ਦੂਜਾ ਕਾਹੇ ਕੋ। ਇਹ ਸ਼ਲੋਕ ਸੁਣ ਕੇ ਸ਼ੇਖ਼ ਬ੍ਰਹਮ ਦਾ ਚੇਲਾ ਗੁਰੂ ਨਾਨਕ ਜੀ ਕੋਲ ਆਇਆ। ਉਸਨੇ ਕਿਹਾ ਕਿ ਮੈਂ ਸ਼ੇਖ਼ ਬ੍ਰਹਮ ਦਾ ਚੇਲਾ ਹਾਂ, ਜੋ ਤੁਸੀਂ ਇਹ ਸ਼ਬਦ ਉਚਾਰਨ ਕੀਤਾ ਹੈ ਇਸ ਦਾ ਅਰਥ ਕਿਰਪਾ ਕਰਕੇ ਦੱਸ ਦਿਓ। ਇਹ ਸ਼ਲੋਕ ਸੁਣ ਕੇ ਬਹੁਤ ਮਨ ਨੂੰ ਸਕੂਨ ਮਿਲ ਰਿਹਾ ਹੈ। ਨਾਨਕ ਜੀ ਨੇ ਕਿਹਾ ਕਿ ਇਸ ਸ਼ਲੋਕ ਦਾ ਅਰਥ ਹੈ ਕਿ ਜੋ ਪਰਮਾਤਮਾ ਹੈ ਉਹ ਇੱਕ ਹੈ। ਜੇ ਇੱਕ ਪਰਮਾਤਮਾ ਦਾ ਅਸੀਂ ਸਿਮਰਨ ਕਰੀਏ ਫਿਰ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ। ਹਰ ਜਗ੍ਹਾ ਹਰ ਇਨਸਾਨ ਵਿੱਚ ਇੱਕ ਖੁਦਾ ਹੀ ਵਰਤ ਰਿਹਾ ਹੈ, ਹੋਰ ਦੂਜਾ ਕੋਈ ਨਹੀਂ ਹੈ। ਉਸ ਨੂੰ ਸਿਰਫ ਇੱਕ ਕਾਬੇ ਵਿੱਚ ਹੀ ਮੰਨਣਾ ਸਹੀ ਨਹੀਂ ਹੈ। ਉਸ ਖੁਦਾ ਨੂੰ, ਉਸ ਪਰਮਾਤਮਾ ਨੂੰ ਸਰਵ ਵਿਆਪਕ ਜਾਣ ਕੇ ਉਸ ਦੀ ਪੂਜਾ, ਉਸ ਦੀ ਆਰਾਧਨਾ ਕਰਨੀ ਚਾਹੀਦੀ ਹੈ। ਇਹ ਅਰਥ ਸੁਣ ਕੇ ਸ਼ੇਖ਼ ਬ੍ਰਹਮ ਦਾ ਚੇਲਾ ਬਹੁਤ ਪ੍ਰਸੰਨ ਹੋਇਆ। ਜਦੋਂ ਲੱਕੜਾਂ ਲੈ ਕੇ ਉਹ ਵਾਪਸ ਆਪਣੇ ਗੁਰੂ ਜੀ ਕੋਲ ਆਇਆ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਜੀ, ਇੱਕ ਅੱਲਾ ਦਾ ਰੂਪ, ਖੁਦਾ ਦਾ ਬੰਦਾ ਮੈਨੂੰ ਮਿਲਿਆ ਹੈ, ਉਹਨਾਂ ਦਾ ਨਾਂ ਨਾਨਕ ਹੈ। ਉਹਨਾਂ ਨੇ ਇਹ ਸ਼ਲੋਕ ਉਚਾਰਨ ਕੀਤਾ ਹੈ ਤਾਂ ਇਸ ਦਾ ਅਰਥ ਹੀ ਦੱਸਿਆ ਹੈ ਖੁਦਾ ਸਰਵ ਵਿਆਪਕ ਹੈ, ਸਰਬ ਜਗ੍ਹਾ ਹੈ। ਜਦੋਂ ਸ਼ੇਖ਼ ਬ੍ਰਹਮ ਨੇ ਇਹ ਸੁਣਿਆ ਤਾਂ ਉਸਨੇ ਕਿਹਾ ਕਿ ਇੱਕ ਹਿੰਦੂ ਪਰਿਵਾਰ ਵਿੱਚ ਪੈਦਾ ਹੋਇਆ ਕਿਵੇਂ ਖੁਦਾ ਨੂੰ ਜਾਣ ਸਕਦਾ ਹੈ ਅਤੇ ਖੁਦਾ ਬਾਰੇ ਕਿਵੇਂ ਬੋਲ ਸਕਦਾ ਹੈ, ਕਿਵੇਂ ਚਰਚਾ ਕਰ ਸਕਦਾ ਹੈ? ਮੈਨੂੰ ਇਸ 'ਤੇ ਯਕੀਨ ਨਹੀਂ ਹੁੰਦਾ। ਤੂੰ ਇੱਕ ਕੰਮ ਕਰ, ਤੂੰ ਜਾ ਅਤੇ ਇਹ ਸ਼ਲੋਕ ਉਹਨਾਂ ਦੇ ਅੱਗੇ ਬੋਲੀਂ, ਇਸ ਦਾ ਜਵਾਬ ਲੈ ਕੇ ਆ। ਜੇ ਮੈਂ ਜਵਾਬ ਤੋਂ ਸੰਤੁਸ਼ਟ ਹੋਇਆ ਫਿਰ ਮੈਂ ਮੰਨ ਲਵਾਂਗਾ ਕਿ ਉਹ ਖੁਦਾ ਦੇ ਬੰਦੇ ਨੇ। ਇਹ ਸੁਣ ਕੇ ਚੇਲਾ ਕਹਿੰਦਾ, ਜਿਵੇਂ ਤੁਹਾਡੀ ਆਗਿਆ। ਸ਼ੇਖ਼ ਬ੍ਰਹਮ ਨੇ ਇਹ ਸ਼ਬਦ ਉਚਾਰਨ ਕੀਤਾ, ਕਿਨਹੂ ਵਤ ਗਲਾਈਏ ਜੋ ਮੈਂ ਤੇਕੋ ਬਦ, ਇੱਕ ਸਾਹਿਬ ਦੋ ਹੱਦ ਹੈ ਕੋ ਸੇਵੀ ਕੋ ਰੱਦ। ਇਸ ਦਾ ਅਰਥ ਹੈ ਜੋ ਮੈਂ ਤੈਨੂੰ ਕਹਿੰਦਾ ਹਾਂ ਮਾਲਕ ਖੁਦਾ ਇੱਕ ਹੈ, ਤੇ ਫਿਰ ਦੋ ਹਿੰਦੂ ਤੇ ਮੁਸਲਮਾਨ ਹੱਦਾਂ ਨੇ, ਇਹ ਹੱਦਾਂ ਕਦੀ ਵੀ ਮਿਲ ਨਹੀਂ ਸਕਦੀਆਂ, ਤੇ ਫਿਰ ਇੱਕ ਖੁਦਾ ਸਰਵ ਵਿਆਪਕ ਕਿਵੇਂ ਅਸੀਂ ਮੰਨ ਸਕਦੇ ਹਾਂ?
ਇਹ ਜਦੋਂ ਸ਼ਲੋਕ ਗੁਰੂ ਜੀ ਦੇ ਸਾਹਮਣੇ ਉਚਾਰਨ ਕੀਤਾ ਤੇ ਗੁਰੂ ਜੀ ਨੇ ਸ਼ਲੋਕ ਦਾ ਜਵਾਬ ਦਿੱਤਾ, ਦੂਜਾ ਕਾਹੇ ਸਿਮਰਿਏ ਜੰਮੇ ਤੇ ਮਰ ਜਾਏ, ਇੱਕੋ ਸਿਮਰੋ ਨਾਨਕਾ ਜਲ ਥਲ ਰਿਆ ਸਮਾਏ। ਗੁਰੂ ਜੀ ਨੇ ਕਿਹਾ, ਤੁਹਾਡੇ ਪੀਰ ਨੇ ਅੱਜ ਤੱਕ ਦਵੈਤ ਨਹੀਂ ਤਿਆਗੀ, ਉਸਨੇ ਖੁਦਾ ਨੂੰ ਨਹੀਂ ਪਛਾਣਿਆ। ਜਦ ਤੱਕ ਇੱਕ ਖੁਦਾ ਨੂੰ ਕਰਨ ਕਾਰਨ ਸਭ ਵਿੱਚ ਵਸਿਆ ਰਚਿਆ ਨਹੀਂ ਮੰਨਦਾ, ਉਦੋਂ ਤੱਕ ਉਸ ਦੀ ਮੁਕਤੀ ਹੋਣੀ ਬਹੁਤ ਮੁਸ਼ਕਿਲ ਹੈ। ਚੌਪਈ। ਪੀਰ ਨੇ ਜਦੋਂ ਇਹ ਸਭ ਸੁਣਿਆ ਤੇ ਉਸਨੇ ਚੌਪਈ ਉਚਾਰਨ ਕੀਤੀ, ਦਵੈਤ ਖੋਏ ਜਿਨ ਏਕ ਪਛਾਨਾ, ਮਿਲੇ ਖੁਦਾਏ ਸੇ ਮਨਜ ਸੁਜਾਨਾ। ਮੈਂ ਕੋ ਕਿਨੂ ਵੰਜੋ ਥਾਉ, ਇਹ ਦੀਦਾਰ ਕਰ ਉਰ ਸੁਖ ਪਾਉ। ਸ਼ੇਖ਼ ਬ੍ਰਹਮ ਨੇ ਕਿਹਾ ਕਿ ਮੈਂ ਉਹਨਾਂ ਦੇ ਦੀਦਾਰ ਕਰਨਾ ਚਾਹੁੰਦਾ ਹਾਂ ਜੋ ਪਰਮਾਤਮਾ ਦਾ ਰੂਪ ਨੇ, ਜਿਨ੍ਹਾਂ ਨੇ ਮੈਨੂੰ ਸਹੀ ਰਸਤੇ ਪਾਇਆ ਹੈ, ਮੇਰੇ ਮਨ ਦਾ ਸੰਸਾਰ ਨਿਵਰਤ ਕੀਤਾ ਹੈ, ਉਹਨਾਂ ਦੇ ਚਰਨੀ ਲੱਗਣਾ ਚਾਹੁੰਦਾ ਹਾਂ। ਫਿਰ ਸ਼ੇਖ਼ ਬ੍ਰਹਮ ਆਪਣੇ ਚੇਲੇ ਨਾਲ ਗੁਰੂ ਨਾਨਕ ਜੀ ਕੋਲ ਗਏ ਤੇ ਉਹਨਾਂ ਦੇ ਚਰਨਾਂ 'ਚ ਆਪਣਾ ਮਸਤਕ ਰੱਖਿਆ। ਗੁਰੂ ਨਾਨਕ ਜੀ ਨੇ ਉਹਨਾਂ ਨੂੰ ਬਹੁਤ ਆਦਰ ਸਤਿਕਾਰ ਨਾਲ ਆਪਣੇ ਕੋਲ ਬਿਠਾਇਆ। ਫਿਰ ਉਹਨਾਂ ਨੇ ਨਮਸਕਾਰ ਕਰਕੇ ਕਿਹਾ ਕਿ ਇਹ ਜੋ 84 ਦਾ ਗੇੜ ਹੈ, ਇਸ ਤੋਂ ਕਿਵੇਂ ਮੁਕਤੀ ਹੋਏ, ਅੱਗੇ ਜਾ ਕੇ ਕੀ ਹੁੰਦਾ ਹੈ? ਗੁਰੂ ਨਾਨਕ ਜੀ ਨੇ ਕਿਹਾ ਕਿ ਪਰਲੋਕ ਵਿੱਚ ਜੋ ਚੰਗੇ ਕਰਮ ਕਰਦੇ ਨੇ, ਕਿਸੇ ਦਾ ਭਲਾ ਕਰਦੇ ਨੇ, ਸੱਚ ਬੋਲਦੇ ਨੇ, ਖੁਦਾ 'ਤੇ ਵਿਸ਼ਵਾਸ ਰੱਖਦੇ ਨੇ, ਪਰਮਾਤਮਾ 'ਤੇ ਭਰੋਸਾ ਰੱਖਦੇ ਨੇ, ਉਹ ਸਤਿਕਾਰ ਪਾਉਂਦੇ ਨੇ। ਅਤੇ ਜੋ ਝੂਠੇ ਮੱਕਾਰ ਦਗਾਬਾਜ਼ ਹੁੰਦੇ ਨੇ, ਕਿਸੇ ਦਾ ਹੱਕ ਮਾਰਦੇ ਨੇ, ਕਿਸੇ ਨੂੰ ਦੁੱਖ ਪਹੁੰਚਾਉਂਦੇ ਨੇ, ਉਹਨਾਂ ਨੂੰ 84 ਲੱਖ ਦੇ ਗੇੜ ਵਿੱਚ ਪਾਇਆ ਜਾਂਦਾ ਹੈ ਅਤੇ ਬਹੁਤ ਦੁੱਖ ਭੋਗਦੇ ਨੇ। ਇਸ ਕਰਕੇ ਜਿਉਂਦੇ ਜੀ ਆਪਣੇ ਮਨ ਵਿੱਚ ਪਰਮਾਤਮਾ ਦਾ ਸਿਮਰਨ ਕਰਕੇ ਪਰਮਾਤਮਾ ਨੂੰ ਪਾ ਲੈਣਾ ਚਾਹੀਦਾ ਹੈ। ਸ਼ੇਖ਼ ਬ੍ਰਹਮ ਨੇ ਕਿਹਾ, ਮੇਰਾ ਇੱਕ ਸਵਾਲ ਹੈ। ਫਰੀਦਾ ਪਰ ਪਟੋਲਾ ਤਜ ਕਰੀ ਕੰਬਲੜੀ ਪਹਿਰਿਓ, ਜਿਨ ਵੈਸੀ ਸੋ ਮਿਲੇ ਸੇਈ ਵੇਸ ਕਰਿਓ। ਭਾਵ ਜੇ ਤੁਸੀਂ ਆਖੋ ਤਾਂ ਮੈਂ ਕੱਪੜੇ ਪਾੜ ਕੇ ਗਲ ਵਿੱਚ ਖਿੰਥਾ ਪਾ ਲਵਾਂ ਅਤੇ ਜਿਸ ਤਰ੍ਹਾਂ ਕਰਕੇ ਮਾਲਕ ਨਾਲ ਮੇਲ ਹੋ ਜਾਵੇ ਉਹ ਸਾਧਨ ਕਰ ਲਵਾਂ। ਪੀਰ ਦੀ ਗੱਲ ਸੁਣ ਕੇ ਗੁਰੂ ਨਾਨਕ ਨੇ ਕਿਹਾ, ਕਰਹੀ ਮੁੰਦ ਵਿਦੇਸ ਪੀਰ ਨਿਤ ਝੂੜੇ ਸਮਾਲੇ, ਮਿਲਦਿਆਂ ਢਿੱਲ ਨਾ ਹੋਵੇ ਜੇ ਨੀਅਤ ਰਾਸ ਕਰੇ। ਜੇਕਰ ਨੀਅਤ ਰਾਸ ਹੋਵੇ ਤਾਂ ਮਾਲਕ ਨੂੰ ਮਿਲਣ ਲੱਗਿਆ ਦੇਰੀ ਨਹੀਂ ਲੱਗਦੀ। ਇਹ ਬਚਨ ਸੁਣ ਕੇ ਸ਼ੇਖ ਨੇ ਕਿਹਾ, ਫਰੀਦਾ ਨੰਢੀ ਕੰਤ ਨਾ ਰਾਵਿਓ ਵੱਡੀ ਥੀ ਮੁਆਈਸ, ਤਨ ਘੁੰਗੇਂਦੀ ਗੁਰ ਮੈਂ ਤੇ ਸਹ ਨਾ ਮਿਲੀਸ। ਭਾਵ ਜਵਾਨੀ ਵੇਲੇ ਜਿਨ੍ਹਾਂ ਨੇ ਮਾਲਕ ਨੂੰ ਯਾਦ ਨਹੀਂ ਕੀਤਾ, ਉਹਨਾਂ ਦਾ ਅੰਤ ਸਮੇਂ ਜਦੋਂ ਮੌਤ ਦੀ ਤਿਆਰੀ ਹੁੰਦੀ ਹੈ, ਪਤੀ ਨੂੰ ਮਿਲਣਾ ਕਠਿਨ ਹੈ। ਗੁਰੂ ਜੀ ਨੇ ਉਚਾਰਨ ਕੀਤਾ, ਮਹਿਲ ਕੁਚੱਜੀ ਮੜਵੜੀ ਕਾਲੀ ਮਨਹੁ ਕਸੁੱਧ, ਜੇ ਗੁਣ ਹੋਵਨ ਤਾਂ ਪਿਰ ਰਵੇ ਨਾਨਕ ਅਵਗੁਣ ਮੁੰਦ। ਭਾਵ ਜੋ ਇਸਤਰੀ ਮਾੜੇ ਕੰਮਾਂ ਵਿੱਚ ਲੱਗ ਕੇ ਮਨ ਕਰਕੇ ਕਾਲੀ ਹੁੰਦੀ ਹੈ, ਉਹ ਪਤੀ ਨੂੰ ਨਹੀਂ ਮਿਲ ਸਕਦੀ, ਭਾਵੇਂ ਜਵਾਨ ਹੋਵੇ ਭਾਵੇਂ ਬ੍ਰਿਧ। ਪਰ ਜੇਕਰ ਉਸ ਪਾਸ ਸ਼ੁਭ ਗੁਣ ਹੋਣ ਤਾਂ ਉਸ ਦੀ ਉਮਰ ਭਾਵੇਂ ਕਿੰਨੀ ਹੋਵੇ, ਉਸ ਨੂੰ ਪਤੀ ਨਿਰਸੰਸੇਹ ਹੀ ਮਿਲ ਪੈਂਦਾ ਹੈ। ਇਹ ਵਚਨ ਸੁਣ ਕੇ ਸ਼ੇਖ਼ ਬ੍ਰਹਮ ਨੇ ਕਿਹਾ, ਕਵਨ ਸੁ ਅੱਖਰ ਕਵਨ ਗੁਣ ਕਵਨ ਸੁ ਮਨੀਐ ਮੰਤ, ਕਵਨ ਸੁ ਵੇਸ ਹਰ ਕਰੀ ਜਿਤ ਵਸ ਆਵੇ ਕੰਤ। ਗੁਰੂ ਜੀ ਨੇ ਕਿਹਾ, ਸ਼ੇਖ਼ ਬ੍ਰਹਮ ਜੀ, ਨਿਵਨ ਸੁ ਅੱਖਰ ਖਵਨ ਗੁਣ ਜਿਹਬਾ ਮਨੀਐ ਮੰਤ, ਇਹ ਤ੍ਰੈ ਭੈਣੇ ਵਸ ਕਰ ਤਾਂ ਵਸ ਆਵੇ ਕੰਤ। ਇਹ ਉੱਤਰ ਸੁਣ ਕੇ ਸ਼ੇਖ਼ ਬ੍ਰਹਮ ਨੇ ਪੁੱਛਿਆ, ਮਹਾਰਾਜ ਮੈਨੂੰ ਇਹ ਨਿਰਣਾ ਕਰਕੇ ਸਮਝਾਓ ਕਿ ਸੇਵਾ ਕਰਕੇ ਪ੍ਰਭੂ ਦੀ ਨਜ਼ਰ ਕਿਵੇਂ ਹੁੰਦੀ ਹੈ। ਗੁਰੂ ਜੀ ਨੇ ਕਿਹਾ, ਸੇਵਾ ਕਰੇ ਸੁ ਕੰਤ ਕੀ ਕੰਤ ਤਿਸੀ ਕਾ ਹੋਏ, ਗਰਬੀ ਕੰਤ ਨਾ ਪਾਈਏ ਭਾਵੇਂ ਖਰੀ ਸੁਆਲੋ ਹੋਏ। ਸ਼ੇਖ ਜੀ, ਸੇਵਾ ਨਾਲ ਹੀ ਪਤੀ ਰੂਪੀ ਪਰਮਾਤਮਾ ਮਿਲਦਾ ਹੈ, ਹੰਕਾਰ ਨਾਲ ਪਤੀ ਰੂਪੀ ਪਰਮਾਤਮਾ ਕਦੇ ਨਹੀਂ ਮਿਲਦਾ। ਜੋ ਜੀਵ ਇਸਤਰੀ ਆਪਣੇ ਪਤੀ ਦੀ ਸੇਵਾ ਕਰਦੀ ਹੈ, ਉਹ ਪਤੀ ਦਾ ਪਿਆਰ ਹਾਸਲ ਕਰਦੀ ਹੈ, ਪਰ ਜੋ ਆਪਣੇ ਆਪ ਵਿੱਚ ਮਸਤ ਰਹਿੰਦੀ ਹੈ, ਪਤੀ ਵੱਲ ਬਿਲਕੁਲ ਵੀ ਧਿਆਨ ਨਹੀਂ ਕਰਦੀ, ਉਹ ਕਦੇ ਪਤੀ ਦਾ ਪ੍ਰੇਮ ਨਹੀਂ ਪਾ ਸਕਦੀ, ਬਲਕਿ ਪਤੀ ਉਸ ਨੂੰ ਛੱਡ ਕੇ ਦੂਰ ਚਲਾ ਜਾਂਦਾ ਹੈ। ਇਸ ਕਰਕੇ ਪਰਮਾਤਮਾ ਨੂੰ ਪ੍ਰਾਪਤ ਕਰਨ ਦਾ ਤਰੀਕਾ ਪਰਮਾਤਮਾ ਦੀ ਸੇਵਾ ਕਰਨੀ ਹੈ, ਪਰਮਾਤਮਾ ਦਾ ਨਾਮ ਜਪਣਾ ਹੈ, ਚੰਗੇ ਕਰਮ ਕਰਨੇ ਹਨ। ਗੁਰੂ ਜੀ ਨੇ ਕਿਹਾ, ਰੂਪੇ ਕਾਮੀ ਦੋਸਤੀ ਭੁੱਖੇ ਸਾਦੇ ਗੰਢ, ਲੱਭੇ ਮਾਲੇ ਕੁਲ ਮਿਲ, ਮਿਚਲ ਉੱਗੇ ਸੌੜ ਪਲੰਗ, ਪੌਕੇ ਕੋਪ ਖੁਆਰ ਹੋਏ ਫੱਕੜ ਪਿੱਟੇ ਅੰਧ, ਚੁੱਪੇ ਚੰਗਾ ਨਾਨਕਾ ਵਿਨ ਨਾਵੇਂ ਗੰਧ।
ਭਾਵ ਜਿਸ ਤਰ੍ਹਾਂ ਕਾਮੀ ਪੁਰਸ਼ ਨੂੰ ਰੂਪ ਨਾਲ।
ਭੁੱਖੇ ਨੂੰ ਭੋਜਨ ਨਾਲ ਪਿਆਰ ਹੁੰਦਾ ਹੈ, ਲੋਭੀ ਨੂੰ ਦੌਲਤ ਨਾਲ ਅਤੇ ਨੀਂਦਰ ਵਾਲੇ ਆਲਸੀ ਵਿਅਕਤੀ ਨੂੰ ਪਲੰਘ ਨਾਲ ਪਿਆਰ ਹੁੰਦਾ ਹੈ, ਤਿਵੇਂ ਹੀ ਭਗਤਾਂ ਨੂੰ ਸਦਾ ਹਰੀ ਚਰਚਾ ਨਾਲ ਪਿਆਰ ਹੁੰਦਾ ਹੈ। ਇਹ ਵਚਨ ਸੁਣ ਕੇ ਸ਼ੇਖ਼ ਬ੍ਰਹਮ ਬਹੁਤ ਪ੍ਰਸੰਨ ਹੋਇਆ ਤੇ ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਆਪਣੇ ਪਾਸ ਰੱਖ ਕੇ ਹਰੀ ਚਰਚਾ ਕਰਕੇ ਆਨੰਦ ਲੈਂਦਾ ਰਿਹਾ।